ये देखो जी, ये है स्कूल के बच्चे। ਕਿਹੜੀ ਕਿਹੜੀ ਕਲਾਸ ਮਾ ਬਾਈ?
ਫਸਟ।
हाँ।
ਫਸਟ, ਫਸਟ।
ਸਾਰੇ ਫਸਟ ਆਏ ਹੋਏ ਆ, ਪਰ ਟੌਰ ਦੇਖੋ ਨਾ ਕਿ ਪੂਰੀ ਆ। ਮਾਰਾ ਕੱਛੇ ਪੱਟੇ ਹੋਏ ਕਰਦੇ ਪਹਿਲੀ ਕਲਾਸ ਮਾ ਹੈਂ, ਪਟੇ ਕੱਪੜੇ ਹੋਏ ਕਰਦੇ। ਇਹ ਨਿਆਣੇ ਕੀ ਟੌਰ ਆ ਦੇਖ। ਹੈਂ, ਫਸਟ ਕਲਾਸ ਮਾ। ਹਾਂ, ਹੈਂ, ਬਸ ਬੱਸਾਂ ਮਾ ਜਾਵਾਂ, ਦੇਖ ਲੈ ਮੌਜ ਤੇ ਹੈ ਹਨਾ ਆਪਾਂ। और क्या, ਦੇਖ ਲਾ ਪੂਰੀ ਟੌਰ ਆ ਜਵਾਕਾਂ ਦੀ ਬਾਈ। क्या नाम है स्कूल का?
Smart Mind Public School. Smart Mind Public School. Smart Mind Public School.
हाँ, इसकी देख, पहले इसकी स्लो आवाज आई, इसकी तेज आई, फिर इसकी उससे तेज आई। ये पूरा तेज बोलिया।
ਬੱਸ ਚੱਲ ਬੱਚੇ, ਬੱਸ।
ਲੈ ਵੀ ਬੱਚਿਆਂ ਕੀ ਆ ਗਈ ਬੱਸ ਤੇ ਟੱਕਰ ਮਾ ਆ ਗਿਆ ਟਰੱਕ। ਇਹ ਟਰੱਕ ਵਾਲੇ ਨੂੰ ਰੋਕਣਾ ਪੈਣਾ ਥੋੜਾ ਜਿਹਾ। ਉਸ ਤੋਂ ਬਾਅਦ ਡਿਊਟੀਆਂ ਕਰਨ ਆਈ ਵੀ ਨਾ ਕਿ ਇਹ ਦਾਦੀਆਂ ਸਾਰੀਆਂ ਬੱਚਿਆਂ ਨੂੰ ਜਿਹੜੇ ਛੱਡਣਾ ਸੀ ਨਾ, ਇਹ ਦਾਦੀਆਂ ਗੈਲ ਆਏ ਵੇ ਸਾਰੇ ਆਪਣੀਆਂ ਗੈਲ। ਇਹ ਬੱਸ ਆ ਗਈ। ਇਹ ਦੇਖੋ, ਇਹ ਬਾਈ ਟਰੱਕ ਵਾਲਾ ਵੀ ਨਹੀਂ ਰੁਕਿਆ, ਬੱਸ ਵਾਲਾ ਤਾਂ ਰੁਕਣਾ ਕਿਆ ਤਾ, ਟੱਕਰ ਮਾ ਟੱਕਰਾਂ ਪਾ ਦੀਆਂ ਇਹਨਾਂ ਨੇ। ਲੰਘ ਜੇ ਅੱਗੇ, ਫਿਰ ਫਿਰ ਟੱਕਰ ਪਾ ਕੇ ਬਹਿ ਗਿਆ।
देख ले क्या बत्ता है हमारे उसमें दे है, क्या करेगा?
ਹਾਂ, ਤੇ ਆਵਾਜ਼ ਆ ਜਾਏਗੀ ਫਿਰ। ਇੱਕ ਮਿੰਟ ਖੜ ਜਾਓ, ਨਿਆਣੇ ਕੀ ਹੈ। ਠੀਕ ਆ ਵੀ, ਬਾਏ ਬਾਏ। ਓਏ, ਫੜ ਕੇ ਪਿੱਛੇ ਭੱਜ ਗਏ, ਨਹੀਂ ਕਰਦੇ ਹੈਗੇ। ਸਹੀ ਗੱਲ ਹੈ। ਇਹ ਦੇਖੋ ਜੀ, ਆਪਣੀ ਇੱਕ ਡਿਊਟੀ ਤੋਂ ਹੋ ਗਈਆਂ ਫ੍ਰੀ, ਜਾ ਰਹੀਆਂ ਹੁਣ ਆਪਣੇ ਘਰਾਂ ਨੂੰ। ਪੋਤੇ ਪੋਤੀਆਂ ਨੂੰ ਛੱਡ ਕੇ ਆਪਣੇ। ਹੁਣ अपना एकम भी जा रहा है स्कूल। एकम की क्लास लग रही है दस बजे। ਏਕਮ ਹੁਣ ਹੋ ਗਿਆ ਬੜਾ, ਇਹ ਬੈ- ਬੈਗ ਚੱਕਣ ਜੋਗਾ ਹੋ ਗਿਆ। ਕਿਉਂ ਏਕਮ, ਹੁਣ ਬੈਗ ਫੜਨੇ ਕੀ ਲੋੜ ਤਾਂ ਨਹੀਂ ਮੈਨੂੰ? ਹੈਂ? ਹਾਂ, ਕਹਿੰਦਾ ਬੈਗ ਫੜਨੇ ਕੀ ਲੋੜ ਨਹੀਂ, ਏਕਮ ਹੋ ਗਿਆ। आपकी क्लास कौन सी है? ਖੜ ਜਾ, ਖੜ। हैं? कौन सी क्लास है आपकी?
U K G.
U K G. Ekam की क्लास U K G है जी। एकम की कैब आ गई दस बजे। छोड़ दे, छोड़ दे, जा छोड़ दे, मैं पकड़ लिया। है भाई, कौन सी क्लास है आपकी? U K G. अब आप फर्स्ट में हो जाओगे, है ना? और बस फिर एकम भी जल्दी जाया करेगा, है ना? ਸਤਿ ਸ਼੍ਰੀ ਅਕਾਲ ਜੀ। ये आ गई एकम की कैब। चलो भाई, एकम का स्कूल लग गया लेट भाई, इसकी मौज है, दस बजे जा, है ना? ठीक है, ओके बाय।